ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਗੱਲ ਕਰਦੇ ਹਾਂ 15 ਨਵੰਬਰ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਉਸ ਬਾਰੇ ਗੱਲ ਕਰਦੇ ਹਾਂ। 15 ਨਵੰਬਰ ਨੂੰ ਅੱਜ ਸਵੇਰ ਵੇਲੇ ਸੰਘਣੀ ਧੁੰਦ ਲਗਾਤਾਰ ਪੰਜਾਬ ਦੇ ਵਿੱਚ ਬਣੀ ਹੋਈ ਹੈ। ਪੰਜਾਬ ਦੇ ਵਿੱਚ ਅੱਜ ਸੰਘਣੀ ਧੁੰਦ ਲਗਾਤਾਰ ਬਣੀ ਹੋਈ ਹੈ। ਸੋ ਉਸ ਤੋਂ ਇਲਾਵਾ ਕੁਝ ਵੀ ਰਾਹਤ ਨਹੀਂ ਮਿਲਦੀ ਦਿਖਾਈ ਦੇ ਰਹੀ। ਅੱਜ ਸਵੇਰ ਵੇਲੇ ਪਿਛਲੇ ਦਿਨਾਂ ਦੇ ਮੁਕਾਬਲੇ ਹਲਕੀ ਜਿਹੀ ਠੰਡ ਵਿੱਚ ਵੀ ਲਗਾਤਾਰ ਵਾਧਾ ਦੇਖਣ ਨੂੰ ਮਿਲ ਰਿਹਾ ਹੈ। ਟੈਂਪਰੇਚਰ ਹੌਲੀ ਹੌਲੀ ਲਗਾਤਾਰ ਪੰਜਾਬ ਦਾ ਘਟਦਾ ਜਾ ਰਿਹਾ ਹੈ। ਅੱਜ ਇੱਕ ਹਲਕਾ ਜਿਹਾ ਪੱਛਮੀ ਸਿਸਟਮ ਪੰਜਾਬ ਉੱਪਰ ਦੀ ਗੁਜ਼ਰੇਗਾ, ਪਰ ਉਸ ਦਾ ਅਸਰ ਬਾਅਦ ਦੁਪਹਿਰ, ਸ਼ਾਮ ਵੇਲੇ ਜਾਂ ਰਾਤ ਵੇਲੇ ਦੇਖਣ ਨੂੰ ਮਿਲੇਗਾ। ਦਿਨ ਵੇਲੇ ਬੱਦਲਵਾਈ ਗੁਜ਼ਰਦੀ ਹੋਈ ਦਿਖਾਈ ਨਹੀਂ ਦੇਵੇਗੀ, ਕਿਉਂਕਿ ਧੁੰਦ ਧੂਏ ਦਾ ਸੁਮੇਲ ਇਸੇ ਤਰ੍ਹਾਂ ਹੀ ਬਾਕੀ ਖੇਤਰਾਂ ਦੇ ਵਿੱਚ ਰਹੇਗਾ। ਉਹਦੇ ਨਾਲ ਹੋ ਸਕਦਾ ਕਿ ਹਲਕੇ ਜਿਹੇ ਛਰਾਟੇ ਮਾਝੇ ਦੇ ਖੇਤਰ ਜਾਂ ਦੁਆਬੇ ਦੇ ਖੇਤਰਾਂ ਦੇ ਵਿੱਚ ਕਿਤੇ ਨਾ ਕਿਤੇ ਦਿਖਾਈ ਦੇਣਗੇ, ਪਰ ਉਹ ਵੀ ਲਿਮਟਿਡ ਜਿਹੇ ਖੇਤਰਾਂ ਦੇ ਵਿੱਚ। ਹੋ ਸਕਦਾ ਕਿ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਪਠਾਨਕੋਟ, ਕਪੂਰਥਲਾ, ਜਲੰਧਰ ਜਾਂ ਫਿਰੋਜ਼ਪੁਰ, ਇਹਨਾਂ ਖੇਤਰਾਂ ਦੇ ਵਿੱਚ ਹਲਕੇ ਜਿਹਾ ਛਰਾਟਾ ਲੱਗ ਜਾਵੇ, ਪਰ ਜ਼ਿਆਦਾਤਰ ਇਲਾਕਿਆਂ ਦੇ ਵਿੱਚ ਮੌਸਮ ਸਾਫ਼ ਹੀ ਰਹਿਣ ਦੀ ਸੰਭਾਵਨਾ ਹੈ। ਇਹ ਵੀ ਕਾਰਵਾਈਆਂ ਥੋੜ੍ਹੇ ਥੋੜ੍ਹੇ ਖੇਤਰ ਵਾਲੀਆਂ ਹੋਣਗੀਆਂ। ਜ਼ਿਆਦਾਤਰ ਅਸਰ ਪਹਾੜਾਂ ਦੇ ਵਿੱਚ ਰਹੇਗਾ, ਉੱਥੇ ਮੀਂਹ ਵੀ ਪਵੇਗਾ ਅਤੇ ਬਰਫ਼।